ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot vlog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਪੂਰੇ ਆਲ ਓਵਰ ਸੂਟ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈਗੀ। ਤੇ ਇਹ ਆਪਣੇ ਕੋਲੇ 3.5 ਮੀਟਰ ਕੱਪੜਾ ਗਾ ਜੀ, ਉਹਦੇ ਵਿੱਚੋਂ ਆਪਾਂ ਤੁਹਾਨੂੰ ਪੂਰੇ ਆਲ ਓਵਰ ਸੂਟ ਦੀ ਕਟਿੰਗ ਦੱਸਾਂਗੇ ਵੀ ਕਿਸ ਤਰ੍ਹਾਂ ਕਰਨੀ ਹੈਗੀ। ਤੇ ਇਹਦਾ ਪਨਾ ਹੁੰਦਾ ਜੀ ਥੋੜਾ ਜਿਹਾ ਜ਼ਿਆਦਾ ਹੁੰਦਾ ਨਾਰਮਲ ਸੂਟ ਦੇ ਪਨੇ ਨਾਲੋਂ, 3.5 ਮੀਟਰ ਕੱਪੜਾ ਇਹ। ਇਹਦੇ ਉੱਤੇ ਆਪਾਂ ਹੈਵੀ ਨਾਪ ਦੇ ਸੂਟ ਦੀ ਕਟਿੰਗ ਕਰਨੀ ਹੈ। ਘੇਰਾ ਆਪਣੇ ਕੋਲੇ ਹੈਗਾ ਜੀ 24 ਇੰਚ ਤੇ ਜਿਹੜਾ ਆਪਣੇ ਕੋਲੇ ਬ੍ਰੈਸਟ ਦਾ ਨਾਪ ਆ ਜੀ ਉਹ ਹੈਗਾ 22.5, ਕਮਰ ਦਾ ਨਾਪ ਹੈਗਾ 20.5 ਤੇ ਹਿੱਪ ਹੈਗੀ ਹੈ 23 ਇੰਚ। ਉਹਦੇ ਹਿਸਾਬ ਨਾਲ ਆਪਾਂ 23.5 ਇੰਚ ਹਿੱਪ ਆ ਜੀ, ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਪੂਰੇ ਵਧੀਆ ਸੂਟ ਦੀ ਕਟਿੰਗ ਦੱਸਾਂਗੇ ਵੀ ਕਿਹੜਾ ਪਾਰਟ ਕਿਸ ਤਰ੍ਹਾਂ ਕਟਿੰਗ ਕਰਨਾ, ਕਿਹੜਾ ਕੱਪੜਾ ਆਪਾਂ ਕਿੱਧਰੋਂ ਕੱਢਣਾਗਾ ਜਾਂ ਬਾਹਾਂ ਕਿਹੜੀ ਸਾਈਡ ਤੋਂ ਕੱਢਣੀਆਂ ਨੇ। ਕਈ ਵਾਰ 3.5 ਮੀਟਰ ਕੱਪੜੇ 'ਚ ਨਾ ਐਂ ਲੱਗਦਾ ਹੁੰਦਾ ਵੀ ਕੱਪੜਾ ਘੱਟ ਆ, ਸੂਟ ਆਪਣਾ ਵਧੀਆ ਨਹੀਂ ਬਣਨਾ ਹੈਗਾਗਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਦੇਖੋ 43 ਇੰਚ ਆਪਣੇ ਕੋਲੇ ਕਮੀਜ਼ ਦੀ ਲੰਬਾਈ ਸੀ, ਇਹਨੂੰ ਆਪਾਂ 4 ਇੰਚ ਵੱਧ ਰੱਖ ਕੇ ਨਾ ਪਹਿਲਾਂ ਆਪਾਂ ਇਕੱਲਾ ਕਮੀਜ਼ ਦਾ ਕੱਪੜਾ ਲਾ ਲਿਆਗਾ। ਇਹ ਦੇਖੋ, ਆਪਾਂ ਤੁਹਾਨੂੰ ਪਨਾ ਨਾਪ ਕੇ ਦਿਖਾਉਂਦੇ ਆ। ਪਨੇ ਲੋਟ ਨੂੰ ਸਿਰਫ ਆਪਾਂ ਪਹਿਲਾਂ ਡਬਲ ਕਰਕੇ ਇਹਨਾਂ ਨੂੰ ਕਮੀਜ਼ ਆਪਾਂ ਇਕੱਲਾ ਕਟਿੰਗ ਕਰ ਦਿਆਂਗੇ। ਠੀਕ ਹੈ ਜੀ, ਪਹਿਲਾਂ ਕਮੀਜ਼ ਆਪਾਂ ਕੱਟ ਲਿਆ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਮੋੜ ਲੈਣਾ ਜੀ। ਸਾਰਿਆਂ ਤੋਂ ਪਹਿਲਾਂ ਕੀ ਕਰਨਾ ਤੁਸੀਂ, ਜਦੋਂ ਆਪਣੇ ਕੋਲੇ 3.5 ਮੀਟਰ ਕੱਪੜਾ ਗਾ, ਉਹਨੂੰ ਆਪਾਂ ਮੋੜ ਕੇ ਬਸ ਇਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਆਹ ਵਾਲਾ ਫੋਲਡ ਕਰਿਆ ਨਾ, ਕਮੀਜ਼ ਦੀ ਕਟਿੰਗ ਕਰ ਲੈਣੀ ਹੈਗੀ। ਇਹ ਦੇਖੋ, ਆਪਣੇ ਕੋਲੇ 28 ਇੰਚ ਆਗਾ ਜੀ ਘੇਰ ਲੋਟ ਨੂੰ, 24 ਇੰਚ ਆਪਣੇ ਕੋਲੇ ਘੇਰ ਆ, ਇਹ ਆਪਣਾ ਪੂਰਾ ਤਿਆਰ ਰਹਿ ਜਾਊਗਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਅਲੱਗ-ਅਲੱਗ ਕਰਕੇ ਵਿਛਾਉਣਾ ਹੁੰਦਾਗਾ। ਇਸ ਤਰ੍ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਕੋਈ ਗੱਲ ਨਹੀਂ ਸਮਝ ਆਉਂਦੀ ਜੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋਗੇ। ਇਸ ਚੈਨਲ ਤੇ ਤੁਹਾਨੂੰ ਸਭ ਤੋਂ ਸੌਖੇ ਤਰੀਕੇ ਨਾਲ ਸਿਲਾਈ ਸਿਖਾਈ ਜਾਊਗੀ। ਦੇਖੋ, ਇਹਨੂੰ ਆਪਾਂ ਨਾ ਬਿਲਕੁਲ ਬਰਾਬਰ ਕਰਕੇ ਰੱਖਣਾ ਇੱਥੋਂ, ਠੀਕ ਹੈ ਜੀ। ਕਾਣ ਵਗੈਰਾ ਕੋਈ ਨਹੀਂ ਹੈਗਾ ਸੀ, ਉਹ ਆਪਾਂ ਚੈੱਕ ਕਰ ਲਿਆ ਸੀ। ਪਹਿਲਾਂ ਆਪਾਂ ਸਿਰਫ ਕਮੀਜ਼ ਦੀ ਲੰਬਾਈ ਲਾਉਣੀ ਹੈਗੀ। ਲੰਬਾਈ ਲਾ ਕੇ ਹੁਣ ਆਪਾਂ ਇੱਥੋਂ ਕਮੀਜ਼ ਦੀਆਂ ਕਾਟਾਂ ਪਾਵਾਂਗੇ। ਇਹਨੂੰ ਆਪਾਂ ਫੋਲਡ ਕਰ ਲਈਏ ਨੀਚੋਂ। ਹੁਣ ਆਪਾਂ ਇੱਥੇ ਕਮੀਜ਼ ਦੀਆਂ ਕਾਟਾਂ ਪਾਵਾਂਗੇ ਆਹ ਉੱਪਰ, ਠੀਕ ਹੈ ਜੀ। ਇੱਥੋਂ ਤੁਸੀਂ ਪ੍ਰੈਸ ਨਾਲ ਵੀ ਕਰੀਜ਼ ਬਣਾ ਸਕਦੇ ਹੋ, ਸੈਂਟਰ ਕਰਕੇ ਨਹੁੰ ਨਾਲ ਵੀ ਕਰੀਜ਼ ਬਣਾ ਸਕਦੇ ਹੋ।
ਮੰਮੀ, ਮੰਮਾ, ਉਧਰ ਨੂੰ ਕਰ ਲਓ ਮਾੜਾ ਜਿਹਾ।
ਠੀਕ ਹੈ, ਇੱਥੋਂ ਦਿਖਾਇਓ ਹੁਣ, ਠੀਕ ਹੈ, ਆਹ ਕਾਟਾਂ ਦਿਖਾਇਓ। ਹੁਣ ਸਾਰਿਆਂ ਤੋਂ ਪਹਿਲਾਂ ਆਪਾਂ ਤੀਰੇ ਦੇ ਨਿਸ਼ਾਨ ਲਾਉਣੇ ਨੇਗੇ। ਤੀਰਾ ਆਪਣੇ ਕੋਲੇ ਹੈਗਾ ਗਾ ਜੀ 15 ਇੰਚ ਤੇ ਆਪਾਂ ਰੱਖਾਂਗੇ 16 ਇੰਚ। ਦੇਖੋ, 15 ਇੰਚ ਆਪਣੇ ਕੋਲੇ ਤੀਰਾ ਰੈਡੀ ਹੈ, ਇੱਥੋਂ ਮੈਂ ਰੱਖਣਾ 16 ਇੰਚ। ਇੱਕ ਗੱਲ ਹੋਰ ਦੱਸਦੇ ਹਾਂ ਜੀ ਤੁਹਾਨੂੰ, ਕਈਆਂ ਦੇ ਨਾਪ ਸੇਮ ਹੁੰਦਾ ਇੱਥੋਂ ਤੇ ਕਈਆਂ ਦਾ ਤੀਰਾ ਘੱਟ ਹੁੰਦਾਗਾ, ਤੀਰੇ ਕੋਲੋਂ ਕਈਆਂ ਦੇ ਫਰਕ ਹੁੰਦਾਗਾ, ਉੱਥੋਂ ਤੁਸੀਂ ਅੱਧਾ ਇੰਚ ਡਾਊਨ ਕਰ ਸਕਦੇ ਹੋਗੇ। ਇੱਧਰ ਨੂੰ ਆਪਾਂ ਰੱਖਾਂਗੇ ਹੁਣ 8 ਇੰਚ। ਇੱਧਰ ਨੂੰ ਵੀ ਆਪਾਂ 8 ਰੱਖਿਆ, ਉਧਰ ਨੂੰ ਵੀ ਆਪਾਂ 8 ਰੱਖਿਆਗਾ। ਇਹਨੂੰ ਆਪਾਂ ਇਸ ਤਰ੍ਹਾਂ ਬਾਕਸ ਬਣਾਉਣਾ। ਹੁਣ ਲਾਵਾਂਗੇ ਜੀ ਫਿਟਿੰਗ ਦੇ ਨਿਸ਼ਾਨ। ਇੱਥੋਂ ਆਪਣਾ ਹੈਗਾ 22.5 ਤੇ ਇੱਥੋਂ ਮੈਂ ਰੱਖੂੰਗੀ 7 ਇੰਚ ਕਮਰ ਦਾ ਜਿਹੜਾ ਨਿਸ਼ਾਨ ਲਾਉਣਾ ਨਾ, ਇੱਥੋਂ ਕਮਰ ਦਾ ਨਿਸ਼ਾਨ ਲਾਉਣਾ, ਇੱਥੋਂ ਆਪਾਂ 7 ਇੰਚ ਤੇ ਲਾਵਾਂਗੇ ਤੇ ਇੱਥੋਂ ਆਪਾਂ ਲਾਵਾਂਗੇ ਹੁਣ ਜਿਹੜਾ ਕਮਰ ਆਪਣੇ ਕੋਲੇ ਰੈਡੀ ਹੈ ਜੀ, ਕਮਰ ਹੈਗੀ ਆਪਣੇ ਕੋਲੇ 20.5 ਇੰਚ, ਠੀਕ ਹੈ ਜੀ, ਆਪਾਂ ਰੱਖਾਂਗੇ 21.5 ਇੰਚ, 10.75 ਤੇ ਨਿਸ਼ਾਨ ਲਾਵਾਂਗੇ। ਇਹ ਵਾਲਾ ਆਪਾਂ ਕਮਰ ਦਾ ਨਿਸ਼ਾਨ ਲਾ ਲਿਆ। ਹੁਣ ਆਹ ਵਾਲਾ ਜਿਹੜਾ ਨਿਸ਼ਾਨ ਲਾਇਆ ਸੀ ਜੀ, ਇੱਥੋਂ ਆਪਾਂ 15.5 ਇੰਚ ਤੇ ਲਾਉਣਾ ਹਿੱਪ ਦਾ ਨਿਸ਼ਾਨ ਨੀਚੇ। ਹਿੱਪ ਆਪਣੇ ਕੋਲੇ ਹੈਗੀ ਹੈ 23.5 ਇੰਚ, ਆਪਾਂ 12 ਇੰਚ ਤੇ ਨਿਸ਼ਾਨ ਲਾ ਲਾਂਗੇ। ਸਿਲਾਈ ਲਾਉਣ ਵੇਲੇ ਥੋੜਾ ਜਿਹਾ ਆਪਾਂ ਘਟਾ ਲਾਂਗੇ ਜਾਂ ਆਪਾਂ 12 ਇੰਚ ਤੇ ਹੀ ਸਿਲਾਈ ਲਾ ਦਾਂਗੇ, ਕਿਉਂਕਿ ਕਾਟਨ ਦਾ ਕੱਪੜਾ ਕਈ ਵਾਰ ਸ਼ਰਿੰਕਿੰਗ ਹੋ ਜਾਂਦੀ ਹੈ ਨਾ। ਇੱਥੋਂ ਦੇਖੋ ਹੁਣ ਆਪਾਂ 1 ਇੰਚ ਕਿਉਂ ਵੱਧ ਰੱਖਿਆ, ਕਿਉਂਕਿ 1 ਇੰਚ ਆਪਣਾ ਪਲੋਈਆਂ 'ਚ ਕੱਪੜਾ ਚਲਿਆ ਜਾਂਦਾ, ਫਿਟਿੰਗ ਆਪਣੀ ਬਰਾਬਰ ਆਊਗੀ। ਦੇਖੋ ਇਹਨੂੰ ਇਸ ਤਰ੍ਹਾਂ ਆਪਾਂ ਸ਼ੇਪ ਦੇ, ਠੀਕ ਹੈ ਜੀ। ਹੁਣ ਇੱਥੋਂ ਪਾਉਣੀ ਆਪਾਂ ਗਲਾਈ। ਇੱਥੋਂ ਕਈ ਭੈਣਾਂ ਪੁੱਛਦੀਆਂ ਹੁੰਦੀਆਂ ਨੇ 1.25 ਇੰਚ ਤੇ ਗਲਾਈ ਪਾ ਲਿਆ ਕਰੋ ਜੀ, 1.25 ਇੰਚ ਤੇ। ਇਹਨੂੰ ਹੁਣ ਆਪਾਂ ਇੱਥੋਂ ਗੋਲ ਕਰ ਲੈਣਾ। ਇੱਥੋਂ ਗੋਲ ਕਰਕੇ ਇੱਥੋਂ ਆਪਾਂ ਉੱਪਰੋਂ ਇੱਥੇ ਤੱਕ ਲਿਆ ਕੇ ਇੱਥੋਂ ਆਪਾਂ ਥੋੜਾ ਜਿਹਾ ਇਹਨੂੰ ਘਟਾ ਦੇਣਾ, ਠੀਕ ਹੈ ਜੀ। ਹੁਣ ਇੱਥੋਂ ਕਟਾਈ ਦਿਖਾਇਓ, ਇੱਥੋਂ ਦਿਖਾਇਓ ਜ਼ੂਮ ਕਰਕੇ ਵੀ। ਹੁਣ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਲਿਆ। ਮੋਢਾ ਆਪਣਾ ਕਟਿੰਗ ਹੋ ਚੁੱਕਿਆ। ਇੱਥੋਂ ਹੁਣ ਆਪਾਂ ਇਹਨੂੰ ਨਾ ਜਿੰਨਾ ਵੀ ਵੱਧ ਘੱਟ ਆ ਇਹਨੂੰ ਆਪਾਂ ਬਰਾਬਰ ਕਰ ਲਾਂਗੇ।
ਫਰੰਟ ਵਾਲਾ ਪੱਲਾ ਚੱਕ ਕੇ ਨਾ ਇਹਨੂੰ ਆਪਾਂ ਹਲਕੀ ਜਿਹੀ ਨਾ, ਜਿਸ ਤਰ੍ਹਾਂ ਮੋਢੇ ਦੀ ਸ਼ੇਪ ਦਿੰਦੇ ਹੁੰਦੇ ਆਪਾਂ, ਉਸ ਤਰ੍ਹਾਂ ਥੋੜੀ ਜਿਹੀ ਮੋਢੇ ਦੀ ਸ਼ੇਪ ਦੇਣੀ ਹੈ। ਅੱਧਾ ਇੰਚ ਆਪਾਂ ਹੁਣ ਇਹਨੂੰ ਫੇਰ ਡਾਊਨ ਕਰ ਲੈਣਾ। ਜਿਹੜਾ ਆਪਾਂ ਅੱਧੇ ਇੰਚ ਦਾ ਇੱਥੋਂ ਗੈਪ ਪਾਉਣੇ ਆ ਜੀ, ਇਹਦੇ ਨਾਲ ਕਮੀਜ਼ ਕਦੇ ਵੀ ਪਿੱਛੇ ਨੂੰ ਨਹੀਂ ਜਾਂਦਾ ਹੈਗਾਗਾ। ਤੇ ਜਦੋਂ ਤੁਸੀਂ ਫਿਟਿੰਗ ਦੀ ਸਿਲਾਈ ਲਾਉਣੀ ਆ, ਕਮੀਜ਼ ਜੜਾਈ ਕਰਨਾ, ਉਦੋਂ ਵੀ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ, ਠੀਕ ਹੈ ਜੀ। ਹਾਂਜੀ, ਦੇਖੋ ਹੁਣ ਆਪਾਂ ਮੋਢਾ ਤੁਹਾਨੂੰ ਨਾਪ ਕੇ ਦਿਖਾਉਣੇ ਆ, ਇੱਥੋਂ 7 ਇੰਚ ਰਹਿ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਲਾਉਣੇ ਆ, ਉਸ ਤੋਂ ਬਾਅਦ ਮੋਢਾ ਆਪਾਂ ਕਟਿੰਗ ਕਰ ਲਿਆ ਤੇ ਮੋਢੇ ਦੀ ਕਾਟ ਆਪਾਂ ਜਦੋਂ ਆਪਾਂ ਜੜਾਈ ਕਰਾਂਗੇ ਨਾ ਉਦੋਂ ਪਾਵਾਂਗੇ। ਜੇ ਤੁਸੀਂ ਕਾਟ ਪਹਿਲਾਂ ਪਾਉਣੀ ਆ ਤਾਂ ਤੁਸੀਂ ਇੱਥੋਂ ਆਹ ਜਿਹੜੀ ਆਪਾਂ ਲਾਈਨ ਲਾਈ ਸੀ ਨਾ, ਇੱਥੋਂ ਤੁਸੀਂ ਇਸ ਤਰ੍ਹਾਂ ਕਾਟ ਪਾ ਸਕਦੇ ਹੋ। ਦੇਖੋ, ਇਹਦੇ ਨਾਲ ਨਾਲ ਆਪਾਂ ਕਾਟ ਪਾ ਸਕਦੇ ਹਾਂ। ਪਰ ਹੁਣ ਆਪਾਂ ਲਾਉਣੇ ਆ ਪਲੋਈਆਂ ਦੇ ਨਿਸ਼ਾਨ। 12.5 ਇੰਚ ਤੇ ਆਪਾਂ ਪਲੋਈਆਂ ਪਾਉਣੀਆਂ ਨੇ। ਇੱਧਰ ਨੂੰ ਆਪਾਂ ਰੱਖਣਾਗਾ ਜੀ 3.5 ਇੰਚ, 3.5 ਤੋਂ ਮੈਂ 1 ਪੁਆਇੰਟ ਜ਼ਿਆਦਾ ਰੱਖੂੰਗੀ। ਆ ਦੇਖੋ, ਇੱਥੋਂ ਆਪਾਂ 3.5 ਤੋਂ ਆਪਾਂ 1 ਪੁਆਇੰਟ ਜ਼ਿਆਦਾ ਰੱਖਾਂਗੇ, ਠੀਕ ਹੈ ਜੀ। ਇੱਧਰ ਨੂੰ ਆਪਾਂ 7 ਇੰਚ ਦੀ ਪਲੇਟ ਪਾਉਣੀ ਆ। ਇੱਧਰ ਨੂੰ ਆਪਾਂ 1 ਪੁਆਇੰਟ ਜ਼ਿਆਦਾ, 3.5 ਇੰਚ ਤੇ ਫਿਰ ਪਲੋਈਆਂ ਪੂਰੀਆਂ ਸਹੀ ਪੈ ਜਾਣਗੀਆਂ। ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਜਿਹੜੀਆਂ ਸਾਈਡ ਵਾਲੀਆਂ ਪਲੋਈਆਂ ਪਾਉਣੀਆਂ ਨੇ, ਉਹ ਇੱਥੋਂ 2.5 ਇੰਚ ਤੋਂ 1 ਪੁਆਇੰਟ ਆਪਾਂ ਉੱਪਰ ਰੱਖਾਂਗੇ ਤੇ ਇਹਨੂੰ ਆਪਾਂ ਜਿਹੜਾ ਆਹ ਵਾਲੀ ਗੁਲਾਈ ਲਾਈ ਸੀ ਉੱਥੇ ਆਪਾਂ ਜਾ ਕੇ ਮਿਲਾ ਦਾਂਗੇ, ਠੀਕ ਹੈ। ਤੇ ਇਧਰੋਂ ਆਪਾਂ ਆ ਜਿਹੜਾ ਕਮਰ ਵਾਲਾ ਨਿਸ਼ਾਨ ਉਹਦੇ ਕੋਲੇ ਮਿਲਾ ਦਾਂਗੇ। ਇਹਨੂੰ ਵੀ ਆਪਾਂ ਇਧਰੋਂ ਇਸ ਤਰ੍ਹਾਂ ਮਿਲਾ ਲੈਣਾ। ਨਿਸ਼ਾਨ ਦੇਖਦੇ ਲਓ ਜੀ, ਇਸ ਤਰ੍ਹਾਂ ਆਪਾਂ ਪਲੋਈਆਂ ਪਾਉਣੀਆਂ ਨੇ। ਦੇਖੋ, ਤੁਸੀਂ ਦੇਖ ਸਕਦੇ ਹੋਗੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਪਲੋਈਆਂ ਦੇ ਨਿਸ਼ਾਨ ਲਾ ਲਾਂਗੇ। ਫਿਰ ਇੱਕੋ ਜਿਹੇ ਨਿਸ਼ਾਨ ਲੱਗਦੇ ਨੇਗੇ। ਨਹੀਂ ਜੇ ਤੁਸੀਂ ਇੱਕ ਪੱਲੇ ਤੇ ਪਹਿਲਾਂ ਨਿਸ਼ਾਨ ਲਾਓਗੇ, ਇੱਕ ਪੱਲਾ ਬਾਅਦ ਚੋਂ ਚੱਕ ਕੇ ਨਿਸ਼ਾਨ ਲਾਓਗੇ, ਫਿਰ ਕਈ ਵਾਰ ਵੱਧ ਘੱਟ ਹੋ ਜਾਂਦਾ ਜੀ। ਇਸ ਤਰ੍ਹਾਂ ਤੁਸੀਂ ਕੋਈ ਸੂਈ ਵਗੈਰਾ ਜਾਂ ਪੈਨ ਵਗੈਰਾ ਦੇ ਨਾਲ ਨਿਸ਼ਾਨ ਲਾ ਸਕਦੇ ਹੋਗੇ। ਇਧਰੋਂ ਆਪਾਂ ਇੱਥੋਂ ਇਸ ਤਰ੍ਹਾਂ ਟੱਕ ਲਾ ਲਾਂਗੇ।
ਇਧਰੋਂ ਵੀ ਆਪਾਂ ਇੱਥੋਂ ਟੱਕ ਲਾ ਲਾਂਗੇ, ਇੱਥੋਂ ਆਪਾਂ ਹਿੱਪ ਕੋਲੋਂ ਟੱਕ ਲਾ ਲਾਂਗੇ। ਗਲਾ ਆਪਾਂ ਰੈਡੀਮੇਡ ਪਾਵਾਂਗੇ ਜੀ, ਇਸ ਕਰਕੇ ਗਲੇ ਦੀ ਆਪਾਂ ਕਟਿੰਗ ਨਹੀਂ ਕਰਦੇ, ਨਾ ਬੈਕ ਦੀ ਨਾ ਫਰੰਟ ਦੀ। ਕਮੀਜ਼ ਦੀ ਆਪਣੀ ਕਟਿੰਗ ਹੋ ਚੁੱਕੀ ਹੈਗੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਬਾਹਾਂ ਦੀ ਕਟਿੰਗ ਕਿਵੇਂ ਕਰਨੀ ਹੈਗੀ ਤੇ ਆਪਾਂ ਜਿਹੜਾ ਕਿ ਬਾਕੀ ਪਾਰਟ ਸਲਵਾਰ ਦੇ ਕਿਸ ਤਰ੍ਹਾਂ ਕਟਿੰਗ ਕਰਨੇ ਨੇ, ਉਹ ਕਿਸ ਤਰ੍ਹਾਂ ਕੱਪੜਾ ਕੱਢਣਾਗਾ, ਉਹ ਆਪਾਂ ਤੁਹਾਨੂੰ ਦੱਸ ਦਿਆਂਗੇ। ਮਿਲਦੇ ਹਾਂ। ਲੋ, ਹੁਣ ਜਿਹੜਾ ਆਪਣੇ ਕੋਲੇ ਅੱਗੇ ਕੱਪੜਾ ਬਚ ਗਿਆ ਜੀ, ਉਹਦੇ ਵਿੱਚੋਂ ਹੁਣ ਆਪਾਂ ਨਾਲੇ ਤਾਂ ਇਹਨੂੰ ਹੁਣ ਡਬਲ ਕਰਕੇ ਫੇਰ ਵਿਛਾ ਲਿਆ ਆਪਾਂ। ਦੇਖੋ, ਇਹ ਹੈਗਾ 28 ਇੰਚ, 7.75 ਇੰਚ ਆ, ਠੀਕ ਹੈ ਜੀ। ਤੇ ਇਹਨੂੰ ਹੁਣ ਆਪਾਂ ਕੀ ਕਰਨਾ, ਪਹਿਲਾਂ ਆਪਾਂ ਸਲਵਾਰ ਦੀ ਜਿਹੜੀ ਹੈਗੀ ਤੁਹਾਨੂੰ ਦੱਸ ਦਿਆਂਗੇ, ਜਿਹੜਾ ਗੋਡਿਆਂ ਵਾਲਾ ਕੱਪੜਾ ਲੈਂਥ ਆ ਜਿੰਨੀ 34 ਇੰਚ ਰੱਖਾਂਗੇ ਜੀ ਆਪਾਂ ਬਿਨਾਂ ਬੈਲਟ ਤੋਂ, ਠੀਕ ਹੈ ਜੀ। 34 ਇੰਚ ਰੱਖਣਾਗਾ ਆਪਾਂ ਬਿਨਾਂ ਬੈਲਟ ਤੋਂ, ਉਹਦੇ ਨਿਸ਼ਾਨ ਲਾ ਲੈਂਦੇ ਆ। ਜੇ ਤੁਹਾਡੇ ਕੋਲੇ ਬਾਂਹ ਪੌਣੀ ਬਾਂਹ ਪਾਉਂਦੇ ਆ ਜਾਂ ਤੁਸੀਂ ਪੂਰੀ ਬਾਂਹ ਪਾਉਂਦੇ ਹੋ, ਤਾਂ ਤੁਸੀਂ ਬਾਂਹ ਜਿੰਨੀ, ਜਿਵੇਂ ਕਿ ਤੁਹਾਡੇ ਕੋਲੇ ਬਾਂਹ ਹੈਗੀ ਜੀ 17 ਇੰਚ ਤੇ ਤੁਸੀਂ 2 ਇੰਚ ਪਲੱਸ ਕਰੋਗੇ, 19 ਇੰਚ ਕਟਿੰਗ ਕਰੋਗੇ, ਤਾਂ ਤੁਸੀਂ ਇੱਥੇ 38 ਇੰਚ ਤੇ ਨਿਸ਼ਾਨ ਲਾਉਣਾਗਾ। 19 ਦੂਣਾ 38 ਇੰਚ ਤੇ ਨਿਸ਼ਾਨ, ਉਹਦੇ ਵਿੱਚੋਂ ਇੱਕ ਸਾਈਡ ਤੋਂ ਆਪਾਂ ਬਾਹਾਂ ਕੱਢਾਂਗੇ, ਉਹ ਤੁਹਾਨੂੰ ਦੱਸਦੇ ਆ। ਤੇ ਉਹਦੇ ਵਿੱਚੋਂ ਉੱਪਰੋਂ ਕੱਪੜਾ ਕਟਿੰਗ ਕਰਕੇ ਨਾਲੇ ਤਾਂ ਮੂਰੀਆਂ ਨੂੰ ਨਿਕਲ ਆਊਗਾ ਤੇ ਨਾਲੇ ਤੁਸੀਂ ਉਹਦੇ ਵਿੱਚੋਂ ਗੋਡੇ ਕੱਢ ਸਕਦੇ ਹੋ। ਹੁਣ 34 ਇੰਚ ਤੇ ਆਪਾਂ ਪਹਿਲਾਂ ਗੋਡਿਆਂ ਦਾ ਨਿਸ਼ਾਨ ਲਾਉਣਾ। ਇਹ ਆਪਾਂ ਬਾਂਹ ਬਣਾਉਣੀ ਆ ਅੱਧੀ, ਠੀਕ ਹੈ ਜੀ। 34 ਇੰਚ ਤੇ ਪਹਿਲਾਂ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਆਂਗੇ। ਹੁਣ ਜਿੰਨੀ ਸਲਵਾਰ ਦੀ ਆਪਣੇ ਕੋਲੇ ਮੂਹਰੀ ਆ, ਇਧਰੋਂ ਦੇਖੋ ਕੰਨੀ ਵਾਲੀ ਸਾਈਡ ਤੋਂ ਆਪਾਂ ਨਾਪਾਂਗੇ 14 ਇੰਚ। 14 ਇੰਚ ਦੇ ਆਪਾਂ ਗੋਡੇ ਪਾਉਣੇ ਨੇ। ਹੁਣ ਆਪਾਂ ਇਹਨੂੰ ਇੱਥੋਂ ਗੋਡੇ ਕਟਿੰਗ ਕਰ ਲੈਣੇ ਨੇ। ਇਹਨੂੰ ਆਪਾਂ ਇੱਥੋਂ ਡਬਲ ਕਰਕੇ ਕਾਟ ਪਾ ਲਾਂਗੇ ਇਹਦੀ। ਕਾਟ ਦੇਖੋ ਤੁਸੀਂ ਇਧਰੋਂ ਬੰਦ ਪਾਸਿਓਂ ਪਾਉਣੀ ਆ, ਉਧਰੋਂ ਓਪਨ ਪਾਸੇ ਤੋਂ ਨਹੀਂ ਪਾਉਣੀ, ਨਹੀਂ ਗਲਤ ਹੋ ਜੂ ਆਪਣਾ। ਇਧਰੋਂ 1 ਇੰਚ ਦੀ ਆਪਾਂ ਕਾਟ ਪਾਉਣੀ। ਇਹਨੂੰ ਆਪਾਂ ਚੱਕ ਕੇ ਸਾਈਡ ਤੇ ਕਰ ਦਿੰਨੇ ਆ। ਹੁਣ ਇਹਦੇ ਵਿੱਚੋਂ ਆਪਾਂ ਦੇਖੋ ਬਾਹਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਇਹਨੂੰ ਆਪਾਂ ਡਬਲ ਕੀਤਾ ਹੋਇਆ ਨਾ, ਇਧਰੋਂ ਬੰਦ ਆ ਆਪਣਾ। ਜਿੰਨਾ ਆਪਾਂ ਮੋਢਾ ਰੱਖਣਾ ਹੋਊਗਾ, ਮੋਢਾ ਜਾਣੀ ਕਿ ਆਪਣੇ ਕੋਲੇ 10.5 ਇੰਚ ਬਹੁਤ ਆ, ਠੀਕ ਹੈ ਜੀ। ਆਪਣੇ ਕੋਲੇ ਇਹ ਇਧਰੋਂ ਦੇਖੋ ਆਪਣਾ ਕੱਪੜਾ ਬਚ ਗਿਆ, ਇੱਕ ਸਾਈਡ ਆਪਣੀ ਬੈਲਟ ਦਾ ਕੱਪੜਾ ਬਚ ਗਿਆ। ਇੱਕ ਸਾਈਡ ਤੋਂ ਆਪਣਾ ਕੱਪੜਾ ਬਚ ਗਿਆ ਇਧਰੋਂ। ਹੁਣ ਆਪਾਂ ਜਿਹੜੀ ਬਾਂਹ ਕਟਿੰਗ ਕਰਨੀ ਆ, ਬਾਂਹ ਆਪਣੇ ਕੋਲੇ ਹੈਗੀ ਆ ਜੀ ਅੱਧੀ ਬਾਂਹ ਗੀ, ਅੱਧੀ ਬਾਂਹ ਗੀ ਆਪਣੇ ਕੋਲੇ। ਬਾਂਹ ਦੀ ਲੰਬਾਈ ਆਪਣੇ ਕੋਲੇ ਹੈਗੀ 9 ਇੰਚ ਆ ਜੀ। 2 ਇੰਚ ਆਪਾਂ ਕਰ ਦਾਂਗੇ ਪਲੱਸ, 11 ਇੰਚ। ਮੂਹਰੀ ਹੈਗੀ ਆ 6 ਇੰਚ, ਇਧਰੋਂ ਵੀ ਆਪਾਂ ਵੱਧ ਰੱਖਾਂਗੇ। ਹੁਣ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਲੈਣਾ। ਇਧਰੋਂ ਵੀ ਆਪਾਂ ਇੱਥੋਂ 11 ਸੀਗਾ ਨਾ, 11 ਤੋਂ ਆਪਾਂ ਇਹਦੀ ਬਸ ਇੱਥੋਂ ਲਓ ਜੀ, ਬਾਂਹ ਆਪਣੀ ਕਟਿੰਗ ਹੋ ਚੁੱਕੀ ਹੈ ਦੇਖੋ। ਠੀਕ ਹੈ ਜੀ, ਇਹ ਆਪਾਂ ਬਾਂਹ ਕਟਿੰਗ ਕਰ ਲਈ ਹੈ। ਹੁਣ ਇਹਦੇ ਵਿੱਚੋਂ ਜਿਹੜਾ ਦੇਖੋ ਆਪਣਾ ਆਹ ਵਾਲਾ ਕੱਪੜਾ ਬਚਿਆ ਹੈਗਾ, ਇਹਨੂੰ ਚਾਹੇ ਆਪਾਂ ਮੂਹਰੀਆਂ ਤੇ ਲਗਾ ਲਈਏ, ਚਾਹੇ ਗਲੇ ਦੇ ਨੀਚੇ ਲਗਾ ਲਈਏ। ਇਹ ਆਪਣੇ ਕੋਲ ਕੱਪੜਾ ਬਚ ਗਿਆ। ਹੁਣ ਆਪਾਂ ਤੁਹਾਨੂੰ ਇਹਦੇ ਵਿੱਚੋਂ ਕੁੰਦੇ ਕਟਿੰਗ ਕਰਨੇ ਨੇ। ਇਹਦੇ ਵਿੱਚੋਂ ਸਿਰਫ ਆਪਾਂ ਹੁਣ ਕੁੰਦੇ ਕਟਿੰਗ ਕਰਨੇ ਹੈਗੇ। ਆਪਾਂ ਤੁਹਾਨੂੰ ਕਟਿੰਗ ਨਹੀਂ ਦਿਖਾਵਾਂਗੇ ਕੁੰਦਿਆਂ ਦੀ, ਸਿਰਫ ਆਪਾਂ ਨਿਸ਼ਾਨ ਲਾ ਕੇ ਦੱਸ ਦਿੰਦੇ ਹਾਂ। ਵੀਡੀਓ ਨਹੀਂ ਅੱਜ ਆਪਣੀ ਬਹੁਤ ਲੰਬੀ ਹੋ ਜੂਗੀ। 34 ਇੰਚ ਇਧਰੋਂ ਰੱਖ ਲਿਆ ਜੀ, ਠੀਕ ਹੈ ਜੀ। 34 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ, ਇਧਰੋਂ ਆਪਾਂ ਰੱਖ ਲਿਆ ਆਸਣ। ਜੇ ਪੂਰੀ ਬੈਲਟ ਕੱਢਣੀ ਆਪਣੀ ਇਧਰੋਂ ਨਿਕਲੇ ਹੋਊਗੀ ਪੂਰੀ ਬੈਲਟ, ਤੇ ਇਧਰੋਂ ਆਪਾਂ ਇੱਕ ਆਸਣ ਦਾ ਨਿਸ਼ਾਨ ਲਾ ਲਿਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਕੁੰਦੇ ਕਟਿੰਗ ਕਰ ਲਾਂਗੇ। ਇਹਨੂੰ ਆਪਾਂ ਕਟਿੰਗ ਕਰ ਦਾਂਗੇ। ਦੋ ਕੁੰਦੇ ਆਪਣੇ ਕੋਲੇ ਆ ਹੋ ਗਏ ਜੀ। ਆਹ ਵਾਲਾ ਕੱਪੜਾ ਚੱਕ ਕੇ ਆਪਾਂ ਇਧਰੋਂ ਰੱਖ ਕੇ ਦੋ ਕੁੰਦੇ ਆਪਣੇ ਇਧਰੋਂ ਕਟਿੰਗ ਹੋ ਜਾਣਗੇ। ਇਸ ਤਰ੍ਹਾਂ ਆਪਾਂ ਪੂਰੇ ਸੂਟ ਦੀ ਕਟਿੰਗ ਕਰ ਸਕਦੇ ਹਾਂ। ਉਮੀਦ ਆ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ। ਵੀਡੀਓ ਵਧੀਆ ਲੱਗੀ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।